Mohali Police ਵੱਲੋਂ ਅਹਿਮ ਸਖ਼ਸ਼ੀਅਤਾਂ ਦੇ IPS ਅਫਸਰਾਂ ਦੇ ਜਾਅਲੀ ਫੇਸਬੁੱਕ ਅਕਾਊਂਟ ਤਿਆਰ ਕਰਕੇ ਸਾਈਬਰ ਠੱਗੀ ਮਾਰਨ ਵਾਲਾ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਸੈਕਟਰ 76 ਮੋਹਾਲੀ ਤੋਂ ਐਸਐਸਪੀ ਡਾਕਟਰ ਸੰਦੀਪ ਗਰਗ।
ਉਹ ਫੇਸਬੁੱਕ ਦੇ ਰਾਹੀਂ ਠੱਗੀ ਮਾਰਨ ਦਾ ਕੇਸ ਹੈ। ਉਹ 'ਚ ਆਪਾਂ ਰੈਗੂਲਰਲੀ ਦੇਖਦੇ ਹਾਂ ਕਿ ਕਾਫੀ ਇਨਫਲੂਐਂਸ਼ੀਅਲ ਬੰਦਿਆਂ ਦੀ ਜਾਂ ਕੋਈ ਸੀਨੀਅਰ ਪੋਲੀਟੀਸ਼ੀਅਨਸ ਦੀ ਜਾਂ ਸੀਨੀਅਰ ਅਫਸਰਸ ਦੀਆਂ ਜਾਅਲੀ ਫੇਸਬੁੱਕ ਆਈਡੀਆਂ ਬਣਾ ਲੈਂਦੇ ਆ ਤੇ ਉਦੋਂ ਬਾਅਦ ਉਹ ਉਹਨਾਂ ਦੇ ਦੋਸਤਾਂ ਨੂੰ ਜਾਂ ਉਹਨਾਂ ਦੇ ਜਿਹੜੇ ਕੰਟੈਕਟਸ ਹੈ, ਉਹਨਾਂ ਨਾਲ ਤਾਲਮੇਲ ਕਰਦੇ ਆ ਫੇਸਬੁੱਕ ਰਾਹੀਂ ਤੇ ਉਹਨਾਂ ਤੋਂ ਪੈਸੇ ਦੀ ਮੰਗ ਕਰਦੇ ਹੈ ਕਿਸੇ ਨਾ ਕਿਸੇ ਬਹਾਨੇ। ਤਾਂ ਉਸੇ ਦੀ ਲੜੀ ਦੇ ਵਿੱਚ ਸਾਡੇ ਇੱਕ ਧਿਆਨ ਚ ਆਇਆ ਮੈਟਰ, ਜਿਹਦੇ ਵਿੱਚ ਪੰਜਾਬ ਪੁਲਿਸ ਦੇ ਆਫੀਸਰਸ ਦੀ ਇਹ ਫੇਸਬੁੱਕ ਆਈਡੀ ਜਾਅਲੀ ਬਣਾਉਂਦੇ ਸੀਗੇ ਤੇ ਉਹ ਜਾਅਲੀ ਫੇਸਬੁੱਕ ਆਈਡੀ ਰਾਹੀਂ ਫਿਰ ਉਹ ਲੋਕਾਂ ਨੂੰ ਕੰਟੈਕਟ ਕਰਦੇ ਸੀਗੇ ਤੇ ਕੰਟੈਕਟ ਕਰਕੇ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ, ਜਿਵੇਂ ਇਸ ਸਪੈਸੀਫਿਕ ਕੇਸ ਦੇ ਵਿੱਚ ਉਹ ਬੰਦਾ ਕਹਿੰਦਾ ਸੀਗਾ ਕਿ ਮਤਲਬ ਆਫੀਸਰ ਦੇ ਤੌਰ ਤੇ ਕਹਿੰਦਾ ਸੀ ਜੀ ਕਿ ਮੇਰਾ ਇੱਕ ਦੋਸਤ ਹੈ, ਆਰਮੀ ਦੇ ਵਿੱਚ ਹੈ, ਸੀਆਈਐਸਐਫ ਦੇ ਵਿੱਚ ਹੈ ਤੇ ਉਹਦੀ ਟਰਾਂਸਫਰ ਹੋ ਗਈ ਹੈ ਤੇ ਉਹਨੇ ਆਪਦਾ ਲਗੇਜ ਜਿਹੜਾ ਹੈਗਾ ਹੈ, ਉਹ ਵੇਚਣਾ ਹੈ, ਇੱਥੇ ਵੇਚ ਕੇ ਜਾਣਾ ਹੈ ਕਿਉਂਕਿ ਉਹਦੀ ਦੂਰ ਟਰਾਂਸਫਰ ਹੋਈ ਹੈ ਤੇ ਤੁਸੀਂ ਇਹ ਲਗੇਜ ਜਿਹੜਾ ਹੈਗਾ ਸਸਤੇ ਰੇਟ ਤੇ ਖਰੀਦ ਲਓ। ਤਾਂ ਉਹ ਲਗੇਜ ਵਗੈਰਾ ਜਾਂ ਫਰਨੀਚਰ ਵਗੈਰਾ ਤਾਂ ਕੀ ਹੁੰਦਾ ਸੀ, ਉਹ ਬੰਦਾ ਆਪਦੇ ਅਕਾਊਂਟ 'ਚ ਪੈਸੇ ਪਵਾ ਲੈਂਦਾ ਸੀਗਾ ਤੇ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦਾ ਸੀ। ਤਾਂ ਇਹ ਸਾਰੇ ਅਕਾਊਂਟ ਸੀਗੇ, ਉਹ ਵੀ ਫੇਕ ਸੀਗੇ ਸਾਰੇ, ਜਿਨ੍ਹਾਂ ਦੇ ਬੈਂਕ ਅਕਾਊਂਟ 'ਚ ਪੈਸੇ ਪਵਾਉਂਦੇ ਸੀ। ਜਿਹੜੇ ਮੋਬਾਈਲ ਨੰਬਰ ਸੀਗੇ, ਉਹ ਵੀ ਫੇਕ ਆਈਡੀਜ਼ ਤੇ ਲਿੱਤੇ ਹੋਏ ਸੀਗੇ। ਇਹ ਵਨ ਆਫ the incident ਸੀ ਜਿਹੜੇ ਸਾਡੇ ਧਿਆਨ 'ਚ ਆਇਆ। ਤਾਂ ਇਹਦੇ ਰਿਗਾਰਡਿੰਗ ਇੱਕ ਜਿਹੜਾ ਮੇਨ ਬੰਦਾ ਹੈਗਾ ਹੈ, ਉਹ ਅਸੀਂ ਰਾਜਸਥਾਨ ਤੋਂ ਜਿਹੜਾ ਹੈਗਾ ਅਰੈਸਟ ਕਰ ਲਿਆ। ਮੁਹੰਮਦ ਕੈਫ ਉਰਫ ਕੈਫ, ਇਹ BA BCA final BCA third year ਦਾ ਇਹ ਸਟੂਡੈਂਟ ਹੈ ਤੇ ਅਲਵਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਇਹਨੇ ਪੜ੍ਹਿਆ ਲਿਖਿਆ ਅੰਗਰੇਜ਼ੀ ਬੋਲਣ ਵਾਲਾ ਮੁੰਡਾ ਇਹ ਤੇ ਵਧੀਆ ਇਹ ਅੱਡ ਅੱਡ ਤਰ੍ਹਾਂ ਦਾ ਇਹਨੇ ਫਰਾਡ ਸ਼ੁਰੂ ਕੀਤਾ ਹੋਇਆ ਸੀਗਾ, ਜਿਵੇਂ ਕਿ ਫੇਸਬੁੱਕ ਫੇਕ ਐਡਵਰਟਾਈਜ਼ਮੈਂਟ ਆਪਾਂ ਰੈਗੂਲਰਲੀ ਦੇਖਦੇ ਹੀ ਹਾਂ ਮੀਡੀਆ 'ਚ ਵੀ, ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਐਡਵਰਟਾਈਜ਼ਮੈਂਟ ਪਾ ਦਿੰਦੇ ਆ ਫੇਕ ਕਿ ਸਾਡੇ ਕੋਲ ਆਹ ਸਮਾਨ ਮਿਲਦਾ। ਜਦੋਂ ਬੰਦਾ ਕੰਟੈਕਟ ਕਰਦਾ, ਫਿਰ ਇਹ ਕਹਿੰਦੇ ਜੀ ਕਿ ਅਸੀਂ ਤਾਂ ਜੀ ਪੁਲਿਸ ਅਫਸਰ ਹੈ ਜਾਂ ਆਰਮੀ ਅਫਸਰ ਹੈ ਤੇ ਉਹ ਬੰਦਾ ਤਾਂ ਕਿ ਭਰੋਸਾ ਡਿਵੈਲਪ ਕਰ ਲੇ ਤੇ ਉਹਦੇ 'ਚ ਟਰਾਂਸਫਰ ਫੀਸ ਦੇ ਨਾਮ ਤੇ 10-20% ਉਹ ਤੋਂ ਪਵਾ ਲੈਂਦੇ ਆ, ਫਿਰ ਗਾਇਬ ਹੋ ਜਾਂਦੇ ਆ। ਸਿਮਿਲਰਲੀ OLX ਦੇ ਨਾਮ ਤੇ ਫੇਕ ਐਡਵਰਟਾਈਜ਼ਮੈਂਟ ਤੇ ਉਸ ਤੋਂ ਇਲਾਵਾ sale and purchase of old coins, YouTube ਦੇ ਉੱਤੇ ਇਹਨਾਂ ਨੇ ਨਵਾਂ ਸ਼ੁਰੂ ਕੀਤਾ ਸੀ ਓਲਡ ਕੋਇਨਸ the sale and purchase ਦਾ, ਉਹਦੇ ਬੇਸਿਸ ਤੇ 10% ਐਡਵਾਂਸ ਪੇਮੈਂਟ ਲੈ ਕੇ ਤੇ ਉਸ ਤੋਂ ਬਾਅਦ ਗਾਇਬ। ਤੇ ਉਸ ਤੋਂ ਬਾਅਦ ਨੈਕਸਟ ਜਿਹੜਾ ਸੀਗਾ ਲੋਨ, ਮੋਬਾਈਲ ਰਾਹੀਂ ਇਹ ਘੱਟ ਵਿਆਜ ਦੇ ਜਿਹੜੇ ਮੈਸੇਜ ਕਰਕੇ ਲੋਨ ਰਾਹੀਂ, ਲੋਨ ਫਰਾਡ ਜਿਹਨੂੰ ਆਪਾਂ ਕਹਿੰਦੇ ਆ ਕਿ ਘੱਟ ਰੇਟ ਤੇ ਲੋਨ ਪ੍ਰੋਵਾਈਡ ਕਰਨ ਦੇ, ਲੋਨ ਪ੍ਰੋਸੈਸਿੰਗ ਦੇ ਨਾਮ ਤੇ ਪੈਸੇ ਲੈ ਲੈਂਦੇ ਸੀਗੇ ਤੇ ਉਸ ਤੋਂ ਬਾਅਦ ਇਹ ਫਿਰ ਉਸ ਤੋਂ ਬਾਅਦ ਭੱਜ ਜਾਂਦੇ ਸੀਗੇ ਫੋਨ ਫੋਨ ਆਫ ਕਰਕੇ। ਤਾਂ ਇਹ ਜਿਹੜਾ ਇਹ ਬੰਦਾ ਸੀ, ਮੇਨ ਬੰਦਾ ਇਹਦੇ ਵਿੱਚ ਇਨਵੋਲਵ ਸੀਗਾ ਤੇ ਬਾਕੀ ਵੀ ਜਿਹੜੇ ਇਹਦੀ ਹੈਲਪ ਕਰਦੇ ਸੀ, ਜਾਅਲੀ ਬੈਂਕ ਅਕਾਊਂਟਸ ਵਾਲੇ ਜਾਂ ਫਿਰ ਜਾਅਲੀ ਮੋਬਾਈਲ ਨੰਬਰ ਪ੍ਰੋਵਾਈਡ ਕਰਨ ਵਾਲੇ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤੇ ਮੈਂ ਬਲਕਿ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਫੇਕ ਆਈਡੀਜ਼ ਵਾਲੇ ਹੁੰਦੇ ਆ, ਇਹਨਾਂ ਦੇ ਫਰਾਡ ਦੇ ਜਾਂ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ ਤੁਸੀਂ। ਜਿਹੜੇ ਇਹ ਐਡਵਾਂਸ ਪੈਸਾ ਪਵਾਉਣ ਵਾਲੇ ਜਾਂ ਇਸ ਟਾਈਪ ਦੇ ਵਿੱਚ, ਇਹ ਮੋਸਟਲੀ ਫਰਾਡ ਹੀ ਹੁੰਦੇ ਨੇ। ਤੁਸੀਂ ਆਪਣਾ ਪ੍ਰੋਪਰ ਵੈਰੀਫਾਈ ਕਰੋ ਬੰਦੇ ਨੂੰ। ਤੁਸੀਂ ਕੋਈ ਆਨਲਾਈਨ ਪਰਚੇਜ਼ ਕਰਨੀ ਹੈ ਤਾਂ ਵੀ ਪਹਿਲਾਂ ਜਿਹੜੀ ਪ੍ਰੋਪਰ ਵੈਬਸਾਈਟਸ ਹੈਗੀ, ਆਥੈਂਟੀਕੇਟਿਡ ਵੈਬਸਾਈਟਸ ਹੈ, ਉਹਨਾਂ ਤੋਂ ਪਰਚੇਜ਼ ਕਰੋ, ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਤੋਂ ਪਰਚੇਜ਼ ਕਰੋ। ਤੇ ਇਹ ਜਿਹੜੇ ਸਸਤੇ ਰੇਟ ਦੇ ਵਿੱਚ ਲੋਨ ਵਾਲੇ ਹੈਗੇ ਆ, ਇਹ ਵੀ ਕਾਫੀ ਹੱਦ ਤੱਕ ਫਰਾਡ ਹੁੰਦੇ। ਜਿਹੜੇ ਪ੍ਰੋਪਰ ਇੰਸਟੀਟਿਊਸ਼ਨਸ ਹੈਗੇ ਆ, ਬੈਂਕਸ, NBFCs ਹੈ, ਤੁਸੀਂ ਉਹਨਾਂ ਤੋਂ ਹੀ ਜਿਹੜਾ ਲੋਨ ਹੈ ਉਹ ਲਓ।
ਸਰ, ਇਸ ਕੇਸ 'ਚ, ਪਾਰਟਿਕੂਲਰ ਕੇਸ 'ਚ ਕੋਈ ਪੰਜਾਬ ਦੇ ਸੀਨੀਅਰ ਆਫੀਸਰ ਦੀ ਫੋਟੋ ਲਾ ਕੇ ਉਹਨੇ ਠੱਗੀ ਮਾਰੀ ਸੀ ਜਾਂ ਕਿਸ ਤਰ੍ਹਾਂ ਵੀਆਈਪੀ?
ਤਿੰਨ ਚਾਰ ਸੀਨੀਅਰ ਅਫਸਰ ਸੀਗੇ। ਮੈਂ ਜਾਣਬੁੱਝ ਕੇ ਨਾਮ ਨਹੀਂ ਲੈਣਾ ਚਾਹ ਰਿਹਾ ਪ੍ਰੈਸ ਕਾਨਫਰੰਸ ਦੇ ਵਿੱਚ, ਬਟ ਤਿੰਨ ਚਾਰ ਆਫੀਸਰਸ ਦੇ ਨਾਮ ਤੇ ਇਹ ਚਲਾ ਰਹੇ ਸੀਗੇ। ਸਾਡੇ ਕੋਲ ਸਾਰੇ ਇਹਨਾਂ ਦੇ ਮੋਬਾਈਲ ਬਰਾਮਦ ਹੋਏ ਨੇ ਤੇ ਉਹਦੇ ਵਿੱਚ ਸਾਰੀ ਉਹਨਾਂ ਦੀ ਜਿਹੜੀ ਜਾਅਲੀ ਫੇਸਬੁੱਕ ਆਈਡੀਜ਼ ਚੱਲ ਰਹੀਆਂ, ਉਹਨਾਂ ਦੀ ਡਿਟੇਲਸ ਵੀ ਬਰਾਮਦ ਹੋਈਆਂ ਸਾਨੂੰ ਸਾਰੀਆਂ।
ਤੇ ਕਿੰਨੇ ਲੋਕਾਂ ਨਾਲ ਠੱਗੀ ਕੀਤੀ ਹੈ ਤੇ ਕਿੰਨੇ?
ਵੀਆਈਪੀ ਦੀ ਗੱਲ ਹੋਈ ਕਿ ਪੰਜਾਬ ਪੁਲਿਸ ਵੀ ਜਾਂ ਕਿਉਂਕਿ ਚੰਡੀਗੜ੍ਹ ਵੀ ਨਾਲ ਲੱਗਦਾ ਹੈ, ਹਰਿਆਣਾ ਵੀ ਨਾਲ ਲੱਗਦਾ ਹੈ, ਉੱਥੇ ਵੀ ਬਣਾ ਕੇ ਚੱਲ ਰਹੀ ਸੀ?
ਇਹ ਹਜੇ ਤੱਕ ਤਾਂ ਸਾਨੂੰ ਪੰਜਾਬ ਪੁਲਿਸ ਦੇ ਹੀ ਆਫੀਸਰ ਜਿਹੜੇ ਹੈਗੇ ਆ, ਉਹ ਇਹਨਾਂ ਦੀ ਆਈਡੀਜ਼ ਚੋਂ ਮਿਲਿਆ। ਬਾਕੀ ਇਹਨਾਂ ਦਾ ਮੋਬਾਈਲ ਜਿਹੜਾ ਫੋਰੈਂਸਿਕ ਵਾਸਤੇ ਵੀ ਭੇਜਿਆ ਗਿਆ ਤੇ ਉਹ 'ਚੋਂ ਹੋਰ ਵੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ।
ਕਿੰਨੇ ਲੋਕਾਂ ਨਾਲ?
ਸਪੈਸੀਫਿਕ ਡੇਟਾ ਨਹੀਂ ਹੈ, ਕਿਉਂਕਿ ਠੱਗੀਆਂ ਦਾ ਜਿਹੜਾ ਅਮਾਉਂਟ ਸੀਗਾ ਉਹ ਬੜਾ ਛੋਟਾ, ਕਿਸੇ ਤੋਂ 20,000, ਕਿਸੇ ਤੋਂ 50,000, ਕਿਸੇ ਤੋਂ ਲੱਖ ਰੁਪਇਆ, ਮਤਲਬ ਉਸ ਟਾਈਪ ਦਾ ਅਮਾਉਂਟ ਸੀਗਾ। ਤਾਂ ਆਪਾਂ ਕਹਿ ਸਕਦੇ ਹਾਂ ਕਿ ਸ਼ਾਇਦ ਉਹਨਾਂ ਨੇ 50-60 ਬੰਦਿਆਂ ਨਾਲ, 100 ਬੰਦਿਆਂ ਨਾਲ ਠੱਗੀ ਮਾਰੀ ਹੋਣੀ।